ਜਾਣ ਉਹਨਾਂ ਦੇ।
ਕਿਹਨਾਂ ਦੇ?
ਬਾਬਿਆਂ ਦੇ।
ਕਿਉਂ ਪਾਣੀ
ਪਾਣੀ ਤੱਤਾ ਹੈਗਾ, ਉਹ ਸੌ ਠੰਡਾ ਹੋ ਜਾਊਗਾ।
ਉਦੋਂ ਨੂੰ ਹੋ ਜੂਗਾ ਜੀ, ਕੋਈ ਨਹੀਂ, ਫਿਰ ਉਦੋਂ ਪਾ ਲਾਂਗੇ ਮੌਕੇ ਤੇ। ਇਹ ਅੱਧਾ ਘੰਟਾ ਆਉਂਦੇ ਵੀ ਨਹੀਂ।
ਫੇਰ ਤਾਂ ਹੋ ਜੂ।
ਅੱਧੇ ਘੰਟੇ ਨਾਲ ਠੰਡਾ ਹੋ ਜਾਊਗਾ ਜੀ ਪਾਣੀ।
ਹੋਰ ਫਿਰ ਪਾਣੀ ਠੰਡਾ ਨਾ ਹੋ ਜਾਵੇ।
ਕਰਕੇ ਨਾ ਮੰਜੇ ਤੇ ਧਰ ਦਿੰਦੇ।
ਸਾਰੇ ਇੱਕ ਕਲਰ ਦੇ ਹੀ ਸਿਰਫ?
ਇੱਕ ਕਲਰ ਦੇ ਲਿਆਇਆ, ਕਲਰ ਬਦਲ ਕੇ ਲਿਆਇਆ।
ਨਾ ਨਾ, ਕਲਰ ਘੈਂਟ ਆ ਇਹ।
ਹੈਂ?
ਕਲਰ ਘੈਂਟ ਨਾ ਇਹ ਪਾਇਆ ਦੇਖੂ ਵੀ ਅਸੀਂ ਪਾਇਆ ਸੀ ਚੌਦਾਂ ਸਾਲ ਤੱਕ
ਕਲਰ ਬਦਲ ਕੇ ਲਿਆਇਆ।
ਨਾ ਆ ਤੌਲੀਆ ਗਲੀ ਇੱਥੇ ਰੱਖ।
ਹਾਂ, ਧਰ ਦੇ ਇੱਥੇ।
ਚੌਦਾਂ ਸਾਲ ਤੱਕ ਦੀ ਵੀ ਹਾਂ ਪਾਇਆ ਸੀ।
ਸਾਡੇ ਗੁਰਦੁਆਰੇ ਵਾਲੇ ਦੇ ਖੱਟੇ ਤੇ ਲੀਲੇ ਨੇ ਥੋੜੇ ਜਿਹੇ ਘੱਟ ਗਏ ਤੇ ਫਿਰ ਪੰਜ ਲੀਲੇ ਕਰ ਲਏ।
ਅੱਛਾ, ਉੱਥੇ?
ਹਾਂ ਹਾਂ ਉਰੇ।
ਆਹ ਦਸ ਪੈਰਾਂ ਦੀ ਪਾਉਣੇ ਨੇ ਆਪਾਂ।
ਠੀਕ ਹੈ ਤਾਂ।
ਫੇਰ ਬਾਬੇ ਜੀ ਉੱਤੇ ਉਹਨਾਂ ਨੇ।
ਜਿਹੜਾ ਸਭ ਦੇ ਪੈ ਜਾਣਗੇ।
ਵੀਹ ਤਾਂ ਬਹੁਤ ਨੇ।
ਵਾਧੂ ਨੇ ਜੀ।
ਹੋਰ ਵੀ ਪਏ ਨੇ ਘਰੇ ਚਾਰ।
ਮੈਂ ਬੰਦੇ ਦੇਖ ਕੇ ਜੇ ਪਾ ਦਊਂ ਉਹਦੇ ਨਾਲ ਗੱਡੀਆਂ ਹੁੰਦੇ ਬੜੇ ਨੇ।
ਇਹ ਤਾਂ ਪਤਾ ਹੀ ਨਹੀਂ ਕਿੰਨੇ ਪਤਾ ਜਾਂਦਾ।
ਮੈਂ ਤਾਂ ਚੱਲ ਜਾਂਦਾ ਹੁੰਦਾ ਵਿੱਚ ਹੀ ਖੜਾ ਹੁੰਦਾ। ਲੈ ਕੱਢ ਲਾ ਹੋਰ।
ਦਸ ਆ ਗਿਆ। ਹਾਂ, ਆਹ ਦਸ ਰਹਿ ਗਏ।
ਸਵਾ ਦੋ ਦੋ ਮੀਟਰ ਹੈ।
ਹਾਂ।
ਦੋ ਮੀਟਰ ਬਹੁਤ ਹੁੰਦਾ।
ਸਵਾ ਦੋ ਦੇ ਲਿਆਂਦੇ।
ਸਵਾ ਦੋ ਤਾਂ ਇਹ ਵੱਜ ਪੁੱਜ ਜਾਂਦਾ ਗਾ, ਦੋ ਮੀਟਰ ਪਾਈਦਾ ਨਹੀਂਗਾ।
ਸਵਾ ਦੋ ਗਾਹਾਂ ਬੰਨਣ ਦੇ ਵੀ ਕੰਮ ਆ ਜੂ।
ਹੋਰ।
ਫਰਜ਼ੰਦ ਕਿਵੇਂ ਕੱਢੇ ਸੀ ਨਾ ਨੀਵਾਂ ਹੋਣ ਦਿੱਤਾ ਕੇਸਰੀ ਨਿਸ਼ਾਨ ਨੂੰ। ਉਹ ਬਾਪੂਆਂ ਦੇ ਕਿੱਸੇ ਸੁਣ ਸੁਣ ਵੱਡੇ ਹੋਇਆਂ, ਕਿਵੇਂ ਛੱਡੀਏ ਜ਼ਮੀਨ ਤੇ ਇਮਾਨ ਨੂੰ।
ਜਵਾਕ ਡਿੱਗ ਪਏ।
ਕੋਈ ਨਹੀਂ, ਕੋਈ ਨੀ।
ਰੁਮਾਲਾ ਸਾਹਿਬ ਰਹਿ ਜਾਂਦਾ ਹਜੇ।
ਬਣਾ ਲਈ, ਬਣਾ ਲਈ।
ਹਾਂ।
ਹੋਰ ਆ ਹੁਣ ਬਾਦਲ ਗਈ।
ਮੇਰੀ ਭੈਣ ਨਸੀਰਾ ਸੱਚ ਆਖਦੀ ਸੀ, ਗੁਰੂ ਗੋਬਿੰਦ ਸਿੰਘ ਕੋਈ ਆਮ ਇਨਸਾਨ ਨਹੀਂ, ਉਹ ਅੱਲਾਹ ਤਾਲਾ ਦੀ ਸ਼ਕਤੀ ਹੈ, ਉਹ ਖੁਦਾ ਦਾ ਰੂਪ ਹੈ। ਤੇ ਮੈਂ ਨਹੀਂ ਭੁੱਲ ਸਕਿਆ ਬਾਦਸ਼ਾਹ, ਮੈਂ ਤੁਹਾਨੂੰ ਨਹੀਂ ਫੜ ਸਕਦਾ। ਮੁਰੀਦ ਹੋ ਗਿਆ ਤੇ ਗੁਰੂ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ 'ਤੇ ਸਵਾਗਤ ਹੈ। ਤੇ ਜਿਹੜਾ ਟਾਈਮ ਆ ਪੌਣੇ ਸੱਤ ਦਾ ਹੋਗਾ, ਦੇਖ ਲਓ ਹਜੇ ਇੰਨਾ ਹਨੇਰਾ ਪੌਣੇ ਸੱਤ ਵਜੇ ਵੀ, ਕਿਉਂਕਿ ਅੱਜ ਮੈਂ ਲੇਟ ਹੋ ਉੱਠੀ ਆਂਗੀ ਤੇ ਮੱਝਾਂ ਕੰਨੀ ਤਾਂ ਮੈਂ ਨਿਬੇੜ ਦਿੱਤਾ, ਇੱਧਰ ਚਾਹ ਪਾਣੀ ਵੀ ਕਰ ਲਿਆ। ਤੇ ਤੁਹਾਨੂੰ ਪਤਾ ਹੀ ਹੈ ਜਵਾਕ ਆਏ ਹੋਏ ਨੇ ਦੋਤੇ ਦੋਤੀਆਂ। ਤੇ ਆਪਾਂ ਗੁੰਨਦੇ ਹਾਂ ਜੀ ਆਟਾ। ਤੇ ਕੱਲ੍ਹ ਨਗਰ ਕੀਰਤਨ ਸੀ, ਬਸ ਮੁੜ ਕੇ ਵੀਡੀਓ ਨਹੀਂ ਬਣੀ, ਰਾਤ ਸਾਨੂੰ ਹਨੇਰਾ ਹੋ ਗਿਆ ਨਗਰ ਕੀਰਤਨ ਚ ਆਉਂਦਿਆਂ ਨੂੰ ਤੇ ਹਨੇਰਾ ਹੋ ਗਿਆ ਫਿਰ। ਲਓ ਜੀ, ਆਪਾਂ ਇਹਦੇ ਵਿੱਚ ਪਾ ਦੇਵਾਂਗੇ ਸਵਾਦ ਅਨੁਸਾਰ ਆਪਣਾ ਨੂਣ, ਮਿਰਚ, ਕਿਉਂਕਿ ਆਟਾ ਖਾਸ ਹੈਗਾ, ਵਿੱਚ ਮੇਥੇ ਵੀ ਪੈਣਗੇ ਹਨਾ। ਤੇ ਬੱਚੇ ਖਾ ਲੈਣ ਖਾ ਲੈਣ। ਥੋੜ੍ਹੀ ਜਿਹੀ ਆਪਾਂ ਪਾ ਲਵਾਂਗੇ ਕਾਲੀ ਮਿਰਚ, ਚੁਟਕੀ ਕੁ ਆਪਾਂ ਹਲਦੀ ਪਾ ਲਈ। ਵਿੱਚ ਇਹਦੇ ਆਪਾਂ ਉਹ ਪਾਇਆ ਥੋੜ੍ਹਾ ਜਿਹਾ ਬੇਸਣ ਪਾ ਲਿਆ, ਕਿਉਂਕਿ ਬੇਸਣ ਨਾਲ ਛੇਤੀ ਪਰੌਂਠੇ ਰੜ ਜਾਂਦੇ ਨੇਗੇ। ਥੋੜ੍ਹਾ ਜਿਹਾ ਆਪਾਂ ਕਾਲੀ ਮਿਰਚ ਪਾ ਲਈ, ਥੋੜ੍ਹਾ ਜਿਹਾ ਆਪਾਂ ਮੱਕੀ ਦਾ ਆਟਾ ਪਾ ਲਿਆ। ਆਹ ਪਾ ਦੇਵਾਂਗੇ ਆਪਾਂ ਇਹਦੇ ਵਿੱਚ। ਹਾਂ, ਇਹਦੇ ਵਿੱਚ ਆਪਾਂ ਪਾ ਦੇਵਾਂਗੇ ਮੇਥੇ। ਤੇ ਸਰਦਾਰ ਜੀ ਪਾ ਕੇ ਆਏ ਨੇ ਜੀ ਦੁੱਧ, ਬੀਬੀ ਆਈ ਹੈ ਗੁਰਦੁਆਰਿਓਂ। ਸਰਦਾਰ ਜੀ ਦੁੱਧ ਪਾ ਕੇ ਨਿਮੇੜਿਆ ਇੱਕ ਕੰਮ, ਕਿਉਂਕਿ ਦਿਨ ਤਾਂ ਸਮਾਰ ਕੇ ਅੱਠ ਵਜੇ ਚੜ੍ਹਦਾ ਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ, ਕਿਉਂਕਿ ਪਾਣੀ ਨਹੀਂ ਪਾਉਂਦੇ, ਪਾਣੀ ਨਹੀਂ ਪਾਉਂਦੇ ਹੈਗੇ। ਤੇ ਜੇ ਪਾਣੀ ਪਾਇਆ ਫਿਰ ਨਾ ਆਟਾ ਢਿੱਲਾ ਹੋ ਜੂ। ਰਾਤ ਦੇ ਮੇਥੇ ਧੋ ਕੇ ਊਂ ਹੀ ਲੱਗਦਾ, ਜ਼ਿਆਦਾ ਨਹੀਂ ਹੈਗਾ ਹਜੇ।
ਆਟਾ ਜ਼ਿਆਦੇ ਨੀ।
ਫੁੱਲ ਮੇਥੇ ਰਲਾਏ ਨੇ ਨਾ ਤੇ ਇਕੱਠੇ ਹੋਣਗੇ। ਜਦੋਂ ਮੇਥੇ ਫੁੱਲਵੇਂ ਜਿਹੇ ਹੁੰਦੇ ਨੇ, ਰਾਤ ਦੇ ਧੋ ਕੇ ਚੀਰੇ ਪਏ ਨੇਗੇ, ਗਿੱਲੇ ਨੇ। ਫਿਰ ਜੇ ਮੈਂ ਪਹਿਲੀ ਪਾਣੀ ਪਾ ਲੈਣੀ, ਆਟਾ ਢਿੱਲਾ ਹੋ ਜਾਂਦਾ। ਆਟਾ ਗੁੰਨਾਂਗੇ ਤੇ ਗਰਮ ਪਾਣੀ ਨਾਲ ਹੀ, ਨਾ ਜ਼ਿਆਦਾ ਗਰਮ ਨਾ ਠੰਡਾ। ਜਦੋਂ ਅੱਜ ਤਾਂ ਚੁੱਲ੍ਹੇ ਤੇ ਲਾਹਾਂਗੇ ਰੋਟੀ, ਕਿਉਂਕਿ ਫਿਰ ਰੜਦੀਆਂ ਨਹੀਂ ਦੋ ਜਣੀਆਂ, ਚੁੱਲ੍ਹੇ ਤੇ ਲਾ ਲਾਂਗੇ। ਇੰਨੇ ਮੈਂ ਭੱਜ ਭੱਜ ਕਰ ਲੈਣੀ ਆਪਦੇ ਕੰਮ, ਝਾੜੂ ਝੂੜੂ। ਤੇ ਅੱਜ ਹਜੇ ਮੈਂ ਨਹਾਤੀ ਨਹੀਂ, ਨਹਾਉਣਾ ਗਾ, ਨਹਾ ਕੇ ਆਟਾ ਗੁੰਨ ਕੇ ਨਹਾ ਕੇ ਆਉਣੀ ਆ ਪਹਿਲਾਂ ਤਾਂ, ਬਾਅਦ ਚ ਆਪਾਂ ਨੇ ਮੇਰਾ ਪੜਸਾਵਾ ਪੈਂਦਾ ਹੋਊ ਹਨਾ।
ਨਾ।
ਹਾਂ, ਤੇ ਤੇ ਕਿਉਂਕਿ ਹਨੇਰਾ ਹਨੇਰੇ ਚ ਸਾਫ਼ ਦਿਖਾਈ ਨਹੀਂ ਦਿੰਦਾ ਹੈਗਾ ਚੰਗੀ ਤਰ੍ਹਾਂ। ਇਧਰੋਂ ਬਣਾਓ, ਇਧਰੋਂ ਲਾਈਟ ਦਾ ਚਾਨਣ ਪੈਂਦਾ। ਤੇ ਕੱਲ ਬਸ ਵੀਡੀਓ ਪੂਰੀ ਨਹੀਂ ਹੋਈ, ਵਿੱਚ ਪਹਿਲਾਂ ਅਸੀਂ ਕੰਮ ਕਰੀ ਗਏ, ਫਿਰ ਜਵਾਕਾਂ ਨਾਲ ਖੇਡ ਲੱਗ ਗਏ, ਫਿਰ ਇਹਨੇ ਨਗਰ ਕੀਰਤਨ ਚ ਵਗ ਗਏ, ਉੱਥੇ ਵੀ ਤੁਹਾਨੂੰ ਪਤਾ ਹੀ ਹੈ ਹਨਾ, ਨਹੀਂ ਬਣਦੀ ਵੀਡੀਓ ਐਨੀ, ਆਪਣੇ ਵਾਰ-ਵਾਰ ਚ ਹੀ ਬਣਾਈ ਆਪਾਂ ਨੇ। ਲੋ ਜੀ, ਆਪਾਂ ਨੇ ਆਟਾ ਰਲਾ ਲਿਆ, ਮੈਂ ਗੁੰਨ ਲਾਂ ਆਟਾ, ਫਿਰ ਆਪਾਂ ਕਰਦੇ ਆਂ ਰਹਿੰਦੇ ਕੰਮ, ਫਿਰ ਮਿਲਦਾ ਤੁਹਾਨੂੰ। ਹਨੇਰਾ ਬਾਹਲਾ ਹੋਇਆ ਪਿਆ, ਕੁਛ ਨਹੀਂ ਦਿਖਾਈ।
ਕਿਉਂ ਬੀਬੀ ਬੀਬੀ ਦੀ ਫੋਟੋ ਖਿੱਚਦਾ ਰਾਤ ਦੇ ਨੇ ਰਾਤ ਨੂੰ ਸੱਚੋ ਰਾਤ ਤਾਂ ਮੈਨੂੰ ਮੈਨੂੰ ਤਾਂ ਅੱਜ ਉੱਠਣ ਨੂੰ ਛੇ ਵੱਜ ਗਏ ਅੱਜ।
ਹੂੰ। ਰਾਤ ਨੂੰ ਚਾਹ ਪੀਣੀ ਹੈ?
ਫਿਰ ਮੈਂ ਦੇਖਿਆ ਟਾਈਮ, ਮੈਂ ਕਿਹਾ ਬੂ
ਹਾਂ।
ਮੈਂ ਵੀ ਅੱਜ ਵਾਲਾ ਲੇਟ ਉੱਠੀ ਆ।
ਬੂ ਮੈਂ ਮਰ ਜਾ, ਮੈਂ ਤਾਂ ਕੋਈ ਸਾਰਾ ਪਾਠ ਪੂਠ ਰਹਿੰਦਾ।
ਮੈਂ ਤਾਂ ਆਏ ਪਈ ਥੱਕ ਗਈ, ਉੱਠਣ ਨੀ, ਇੱਕ ਠੰਡ ਵਾਲੀ ਹੈਗੀ।
ਹਾਏ ਹਾਏ, ਉਹੀ ਉਹੀ ਪਤਾ ਨਹੀਂ ਕੀ ਹੋ ਗਿਆ ਮੈਨੂੰ।
ਚਲ ਕੰਮ ਕਰ ਲਾ ਹੁਣ, ਪਹਿਲਾਂ ਮੈਂ ਨਹਾ ਕੇ ਆਉਣੀ ਆ, ਫੇਰ ਕਰੂੰਗੀ ਬਾਕੀ ਕੰਮ।
ਠੰਡ ਕਿੱਥੇ ਐ?
ਲੋ ਜੀ, ਹੁਣ ਸਾਢੇ ਸੱਤ ਹੋਣ ਵਾਲੇ ਨੇ, ਦਿਨ ਹਜੇ ਨੀ ਚੱਜ ਨਾਲ ਚੜਿਆ। ਕੀ ਕਰੂ ਵਾਲਾ, ਮੱਝਾਂ ਆਪਣੀ ਅੰਦਰ ਹੀ ਨੇ, ਕਿਉਂਕਿ ਨੌ ਦਸ ਵਜੇ ਕੱਢਾਂਗੇ ਉਹਨਾਂ ਨੂੰ। ਕੂੜਾ ਤਾਂ ਹੁੰਦਾ ਨੀ, ਬਸ ਸਿੱਕਾ ਐ ਹੁੰਦਾ ਗਾ, ਕਿਉਂ ਵਿਹੜਾ ਵੀ ਦਬ ਗਈ ਸਾਰੇ ਰੇਤਾ। ਹੁਣ ਗਰਮੀ ਤੇ ਸੰਦ ਸਨੇੜੇ ਨਾਲ ਪੱਟਿਆ ਜਾਂਦਾ, ਹੁਣ ਤਾਂ ਕਾਡਾ ਕਾਡਾ ਵਿਹੜਾ ਹੋ ਗਿਆ, ਸਿਆਲੋ ਸਿਆਲ ਤਾਂ ਅੱਡਾ ਹੀ ਰਹੂਗਾ ਹੁਣ ਤਾਂ। ਇੱਕ ਮੀਂਹ ਜਿਹਾ ਪੈ ਕੇ ਵਧੀਆ ਸੋਹਣਾ ਸੋਹਣਾ ਹੋ ਗਿਆ। ਨਹੀਂ ਤਾਂ ਅੱਜ ਸਾਡੇ ਫੀਡ ਮੁੱਕ ਗਈ, ਫੀਡ ਕਰਵਾ ਕੇ ਲਿਆਉਣੀ ਹੈਗੀ, ਮੈਂ ਆਟਾ ਦਾਣਾ ਪਿਹਾ ਕੇ ਲਿਆਉਣਾ, ਨਾ ਆਮਣੀ ਨੂੰ ਛੱਡ ਕੇ ਆਉਣਾ, ਉਹਦਾ ਖੋਆ ਖੂਆ ਤਿਆਰ ਕਰਨਾ, ਇੰਨਾ ਕੰਮ ਪਿਆ, ਠੰਡ 'ਚ ਬਣਦਾ ਕੁਛ ਨੀ। ਕੀ ਕਰੂ ਕੋਈ, ਜਮੀ ਕੰਮ ਨੀ ਬਣਦਾ ਠੰਡ 'ਚ। ਲੈ ਤੂੰ ਤਾਂ ਹੁਣ ਨਹਾ ਗਈ ਪੁੱਤ, ਪਾਣੀ ਹੋਇਆ ਪਿਆ ਹੁਣ ਤੱਤਾ, ਫਿਰ ਵਾਰੀ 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 ਨਾਲ ਨਹਾ ਲਓ। ਪਹਿਲਾਂ ਮੈਂ ਬਾਹਰ ਦੀ ਸਫਾਈ ਕਰਕੇ ਆਈ, ਬਾਹਰ ਚ ਮਾਂਜਾ ਮਾਰ ਕੇ ਆਈ, ਬਾਹਰ ਤੋਂ ਸ਼ੁਰੂ ਕਰਦੀ ਹੁੰਦੀ ਹਾਂ। ਸੁਬਾਹ ਉੱਠ ਕੇ ਬਾਹਰ ਸਾਫ਼ ਕਰਨਾ ਚਾਹੀਦਾ ਪਹਿਲਾਂ ਆਪਾਂ ਨੂੰ, ਫਿਰ ਬਾਅਦ ਚ ਭਾਰੀ ਸੌਲ ਨਾਲ ਕੰਮ ਨਹੀਂ ਕਰਿਆ ਜਾਂਦਾ, ਕੀ ਕਰੂ ਕੋਈ, ਹੌਲਾ ਸਟਾਲ ਜਿਹਾ ਲੈ ਕੇ ਕਰ ਲੈਣੀ ਹੱਥ ਤੇ।
ਢੇਰੀ ਛੋਟੇ ਮਾਂਜੇ ਨਾਲ ਲੱਗੂਗੀ ਕਿਉਂਕਿ ਰੇਤਾ ਬਾਹਲਾ ਇਕੱਠਾ ਹੋ ਗਿਆ। ਕੱਲ ਤੋਤਿਆਂ ਨੇ, ਚਮਗਿੱਦੜਾਂ ਨੇ ਇੰਨੇ ਬੇਰ ਖਰਾਬ ਕਰੇ, ਸਾਰੇ ਚੱਕ ਚੱਕ ਮੱਝਾਂ ਨੂੰ ਸੁੱਟੇ ਚੁੱਕ ਕੇ, ਇੰਨੇ ਖਰਾਬ ਹੋ ਗਏ ਕੱਲ ਸਾਡੇ ਬੇਰ। ਸਾਰੀ ਬੇਰੀ ਦੋ ਦਿਨਾਂ ਚ ਚਮਗਿੱਦੜਾਂ ਨੇ, ਤੋਤਿਆਂ ਨੇ ਖਾਲੀ ਕਰਤੀ। ਅਜੇ ਉਹ ਲੋਹੜੀ ਤੇ ਵਗ ਫਿਰ ਤਾਂ ਜਮੀ ਕਰ ਦੇਣਗੇ, ਹੁਣ ਤਾਂ ਇੱਧਰ ਆਉਣੇ ਜਾਂਦੇ ਖਾ ਲੈਣੇ। ਹੀਲਾ ਕੋਈ ਦੱਸੋ ਇਹਨਾਂ ਦਾ ਭਾਈ ਸਾਨੂੰ। ਚਲੋ ਜੀ, ਆਪਾਂ ਝਾੜੂ ਲਾ ਲਈਏ, ਫਿਰ ਮਿਲਦੇ ਹਾਂ। ਲੋ ਜੀ, ਆਪਾਂ ਨੇ ਝਾੜੂ ਝੂੜੂ ਲਾ ਦਿੱਤਾ। ਹੁਣ ਮੈਂ ਨਾ ਹਵਾਈ ਸੀਗੀ ਲਾਈਟਾਂ ਬੰਦ ਕਰਨ, ਹੁਣ ਥੋੜਾ ਜਿਹਾ ਦਿਨ ਵੀ ਚੜ ਗਿਆ ਗਾ ਤੇ ਲਾਈਟਾਂ ਬੰਦ ਕਰਕੇ ਆਪਾਂ ਕਰਦੇ ਹਾਂ ਆਪਣੇ ਅਗਲੇ ਕੰਮ। ਕੱਲ ਦਾ ਵਲੌਗ ਸ਼ੁਰੂ ਕਰਿਆ ਹੋਇਆ ਸੀਗਾ ਜੀ ਤੇ ਹੁਣ ਪੂਰਨ ਚੜਿਆ ਗਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਕਮੈਂਟ ਵੀ ਕਰਿਓ। ਤੇ ਠੰਡ ਊਂ ਅੱਜ ਕੁਛ ਫਰਕ ਲੱਗਦਾ, ਧੁੰਦ ਹੈ ਨਹੀਂ ਗੀ, ਬਿਲਕੁਲ ਨਹੀਂ ਹੈਗੀ ਧੁੰਦ, ਐ ਮਾੜੀ ਮੋਟੀ ਜੀ ਹੈਗੀ। ਜੇ ਦਿਨੇ ਹਨਾ ਧੁੱਪ ਛੇਤੀ ਨਿਕਲਿਆ ਵੀ ਕੱਪੜੇ ਕੁੱਪੜੇ ਵੀ ਸੁੱਕ ਜਾਣ। ਚਲੋ ਜੀ, ਆਪਾਂ ਪਾਉਣੇ ਆ ਮਸ਼ੀਨ ਦੇ ਵਿੱਚ ਕੱਪੜੇ, ਨਏ ਆਪਣੇ ਰਹਿੰਦੇ ਕੰਮ ਨੇ ਅਧੂਰੇ ਉਹ ਕਰ ਦਿਆਂਗੇ। ਬਹੁਤ ਸਾਰੇ ਕੰਮ ਪਏ ਨੇ ਅੱਜ ਕਰਨ ਵਾਲੇ, ਬਿਜੀ ਆਂਗੇ ਸਾਰਾ ਦਿਨ ਤੇ ਦਿਖਾਵਾਂਗੇ ਤੁਹਾਨੂੰ ਅੱਗੇ ਵੀ ਦਿਨ ਭਰ ਆਪਾਂ ਕੀ ਕੀ ਕੰਮ ਕੀਤਾ, ਕੀ ਕੀ ਕਰਨਾ ਹੈਗਾ। ਚਲੋ ਜੀ, ਮਿਲਾਂਗੇ ਕੱਲ ਨੂੰ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।